ਕਿੰਦ ਕਮੀਰਪੁਰਾ ਵਾ ਮੈਂ ਅਹੀਂ ਉੱਥੇ ਸਰਪੰਚੀ ਕੀਤੀ ਏ 10 ਸਾਲ ਕੀਤੀ ਆ ਪਰ ਅਹੀਂ ਕਦੀ ਨਾ ਕਹੇ ਦੀਆਂ ਗਲਤ ਵੋਟਾਂ ਭਰਾਈਆਂ ਨਾ ਕਟਾਈਆਂ ਅੱਜ ਤੱਕ ਨਾ ਕੋਈ ਹੋ ਜਾ ਗਲਤ ਕੰਮ ਕੀਤਾ ਹੁਣ ਸਾਡੇ ਪਿੰਡ ਦੋ ਬੰਦੇ ਆ ਇੱਕ ਨੇ ਰਿਸ਼ਪਾਲ ਸਿੰਘ ਆ ਇਹ ਆਪ ਪੁੱਤਰ ਰਿਸ਼ੇਨ ਬਲਵਿੰਦਰ ਕੌਰ ਆ ਪਤਨੀ ਰਿਸ਼ਪਾਲ ਸਿੰਘ ਇਹ ਜਦ ਕਿ ਮੀਰਾਕੋਟ ਰਹਿੰਦੇ ਤੇ ਵੋਟਾਂ ਉਹਨਾਂ ਦੀ ਲਿਆ ਕੇ ਪਿੰਡ ਕਮੀਰਪੁਰੇ ਭਾਈਆਂ ਜਾਂਦੀਆਂ ਇਹਨਾਂ ਨੇ 8-9 ਵੋਟਾਂ ਸਰਪੰਚ ਨੇ ਲੜ ਕੇ ਸੈਕਟਰੀ ਦੇ ਨਾਲ ਲੜ ਕੇ ਪਤਾ ਨਹੀਂ ਕਿ ਬੀ.ਐਲ ਉਹਨਾਂ ਲੜ ਕੇ ਇਹਨਾਂ ਨੇ ਵੋਟਾਂ ਬਣਾਈਆਂ 8-9 ਵੋਟਾਂ ਬਣੀਆਂ ਜਿਨ੍ਹਾਂ ਬੱਚਿਆਂ ਦੀਆਂ ਲੋਕਾਨਵਰਸ ਸਕੂਲਾਂ ਚ ਪੜ੍ਹਨਦੇ ਆ ਉਮਰ ਸਾਰਿਆਂ ਦੀ ਕਿਹੇ ਬੱਚੇ ਦੀ ਵੀ 18 ਸਾਲ ਨਹੀਂ ਆ ਗਈ ਸਰਪੰਚ ਦੀ ਵੋਟ ਹੀ ਕੱਟੀ ਐ ਅਮਨਦੀਪ ਕੌਰ ਸਾਬਕਾ ਸਰਪੰਚ ਆ ਉਹਦੀ ਵੋਟ ਕੱਟੀ ਐ ਇਹ ਸਾਡੇ ਬ੍ਰਦਰ ਆ ਉਹਨਾਂ ਦੀਆਂ ਵੋਟਾਂ ਕੱਟੀਆਂ ਮਾਮਲਾ ਵੇਖੋ ਜੀ ਸਾਡੇ ਪੰਚਾਇਤੀ ਇਲੈਕਸ਼ਨਾਂ ਚੱਲਣ ਦੀਆਂ ਸਾਡਾ ਪਿੰਡ ਕਮੀਰਪੁਰਾ ਵਾ ਮੈਂ ਅਹੀਂ ਵੀ ਉੱਥੇ ਸਰਪੰਚੀ ਕੀਤੀ ਹੈ 10 ਸਾਲ ਕੀਤੀ ਆ ਪਰ ਅਹੀਂ ਕਦੀ ਨਾ ਕਹੇ ਦੀਆਂ ਗਲਤ ਵੋਟਾਂ ਬਣਾਈਆਂ ਨਾ ਕਟਾਈਆਂ ਅੱਜ ਤੱਕ ਨਾ ਕੋਈ ਉਹੋ ਜਿਹਾ ਗਲਤ ਕੰਮ ਕੀਤਾ ਜਦ ਕਿ ਹੁਣ ਸਾਡੇ ਪਿੰਡ ਦੋ ਬੰਦੇ ਆ ਇੱਕ ਤੇ ਰਿਸ਼ਪਾਲ ਸਿੰਘ ਹੈਗਾ ਆਪਾਂ ਪੁੱਤਰ ਹਰੀ ਸਿੰਘ ਬਲਵਿੰਦਰ ਕੌਰ ਆ ਪਤਨੀ ਰਿਸ਼ਪਾਲ ਸਿੰਘ ਇਹ ਜਦ ਕਿ ਮੀਰਾਕੋਟ ਰਹਿੰਦੇ ਆ ਤੇ ਵੋਟਾਂ ਉਹਨਾਂ ਦੀਆਂ ਲਿਆ ਕੇ ਪਿੰਡ ਕਮੀਰਪੁਰੇ ਭਾਈਆਂ ਜਾਂਦੀਆਂ ਫਿਰ ਇੱਕ ਇਹਨਾਂ ਨੇ 8-9 ਵੋਟਾਂ ਸਰਪੰਚ ਨੇ ਰਲ ਕੇ ਫੈਕਟਰੀ ਦੇ ਨਾਲ ਰਲ ਕੇ ਪਤਾ ਨਹੀਂ ਕਿ ਬੀਐਲਓ ਨਾਲ ਰਲ ਕੇ ਇਹਨਾਂ ਨੇ ਵੋਟਾਂ ਬਣਾਈਆਂ 8-9 ਵੋਟਾਂ ਬਣੀਆਂ ਜਿਨ੍ਹਾਂ ਬੱਚਿਆਂ ਦੀ ਲੋਕਾਨਵਰਸ ਸਕੂਲਾਂ ਚ ਪੜ੍ਹਨਦੇ ਆ ਉਮਰ ਸਾਰਿਆਂ ਦੀ ਕਿਹੇ ਬੱਚੇ ਦੀ ਵੀ 18 ਸਾਲ ਨਹੀਂ ਹੈਗੀ ਕਿਹੇ ਦੀ 17 ਸਾਲ ਆ ਕਿਹੇ ਦੀ 15 ਸਾਲ ਆ ਕਿਹੇ ਦੀ 16 ਸਾਲ ਆ ਕਿਹੇ ਦੀ ਕਿੰਨੀ ਉਮਰ ਆ 8-9 ਬੱਚੇ ਨਿਗੇ ਨੇ ਕਿ ਨਿਆਣਿਆਂ ਦੀਆਂ ਵੋਟਾਂ ਬਣਾ ਕੇ ਤੇ ਇਹ ਉਹਨਾਂ ਵੋਟਾਂ ਦੇ ਸਿਰ ਤੇ ਜਿਤਨਾ ਚਾਹੁੰਦੇ ਆ ਜਦ ਕਿ ਅਸੀਂ ਚਾਹੁੰਦੇ ਆ ਵੀ ਨਰੋਲ ਇਲੈਕਸ਼ਨ ਹੋਵੇ ਜਿਹੜਾ ਮਰਜ਼ੀ ਜਿੱਤ ਜੇ ਪਰ ਨਰੋਲ ਇਲੈਕਸ਼ਨ ਹੋਣੀ ਚਾਹੀਦੀ ਹੈ ਕਿਰ ਸਾਡੀਆਂ ਵੇਖੋ ਜੀ ਕਈ ਵੋਟਾਂ ਸਾਡੀਆਂ ਪਿੰਡ ਚ ਅਸੀਂ ਅਜ ਤੋਂ 10 ਸਾਲਾਂ ਅਸੀਂ ਸਰਪੰਚੀ ਕੀਤੀ ਆ ਪਰ ਅਸੀਂ ਕਦੀ ਕੇ ਇਹਦੀ ਨਜਾਇਜ਼ ਵੋਟ ਨਹੀਂ ਕੱਟੀ ਜਾਇਜ਼ ਵੀ ਨਹੀਂ ਕੱਟੀ ਤੇ ਨਜਾਇਜ਼ ਵੀ ਨਹੀਂ ਕੱਟੀ ਜਦ ਕਿ ਸਰਕਾਰਾਂ ਵਿੱਚ ਤੁਹਾਨੂੰ ਪਤਾ ਸਭ ਕੁਝ ਕਰ ਸਕਦੇ ਆ ਪਰ ਹੁਣ ਵੇਖੋ ਮੌਜੂਦਾ ਸਰਪੰਚ ਦੀ ਵੋਟ ਹੀ ਕੱਟਦੀ ਐ ਅਮਨਦੀਪ ਕੌਰ ਸਾਬਕਾ ਸਰਪੰਚ ਆ ਉਹਦੀ ਵੋਟ ਕੱਟੀ ਆ ਤੇ ਸਾਡੇ ਬ੍ਰਦਰ ਆ ਉਹਨਾਂ ਦੀਆਂ ਵੋਟਾਂ ਕੱਟਦੀਆਂ 8 9 10 ਵੋਟਾਂ ਨੇ ਜਿਹੜੀਆਂ ਮਤਲਬ ਜਾਇਜ਼ ਕਰਦੇ ਜਦ ਕਿ ਇਹੋ ਵੋਟਾਂ ਐਮਪੀ ਜਿਹੜੇ ਪਾ ਕੇ ਤਰੇ ਆਉਂਦੇ ਆ ਐਮਪੀ ਦੀ ਸੂਚੀ 'ਚ ਦਰਜ ਨੇ ਤੇ ਜਦੋਂ ਪੰਚਾਇਤ ਦੀ ਲਾਈਵ ਵੋਟ ਸੂਚੀ ਵੇਖੀ ਆ ਕਿ ਉਹ 'ਚ ਸਾਡੀਆਂ ਵੋਟਾਂ ਹੀ ਨਹੀਂ ਐਂ ਤੇ ਮੰਗ ਕਰਦੇ ਆ ਵੀ ਸਾਨੂੰ ਹਿਸਾਬਤ ਹੋਇਆ ਜਾਵੇ ਸਾਡੀਆਂ ਜਿਹੜੀਆਂ ਵੋਟਾਂ ਕੱਟੀਆਂ ਗਈਆਂ ਉਹ ਬਣਾਈਆਂ ਜਾਣ ਜਿਹੜੀਆਂ ਨਾ ਗਲਤ ਤਰੀਕੇ ਨਾਲ ਨਾਜਾਇਜ਼ ਪ੍ਰੂਫ ਲਾ ਕੇ ਜਾਂ ਜੋ ਵੀ 420 ਕੀਤੀ ਆ ਉਹ ਜਾਂਚ ਕਰਕੇ ਵੋਟਾਂ ਕੱਟੀਆਂ ਜਾਣ ਛੋੜੇ ਛੋੜੇ ਬੱਚਿਆਂ ਦੀਆਂ ਵੋਟਾਂ ਉਹ ਕੱਟੀਆਂ ਜਾਣੀਆਂ ਚਾਹੀਦੀਆਂ ਬਾਕੀ ਸਾਰੀ ਗ੍ਰਸਥਿਆ ਜਿੰਨੀ ਵੀ ਤੁਹਾਡੇ ਕੋਲ ਰਿਕਾਰਡ ਆ ਬਾਕੀ ਵੇਖੋ ਜੀ ਬਹੁਤ ਜ਼ਿਆਦਾ ਧੰਦਲੀ ਹੈ ਸਾਡੀ ਵਾਰਡ ਦੇ ਵਿੱਚ ਜਿੰਨੀ ਪੰਚਾਇਤ ਦੇ ਵਿੱਚ ਆ ਕਈ ਵੋਟਾਂ ਤੋਂ ਹਿਸਾਬ ਲਾਓ ਉਮਰ ਉਹਨਾਂ ਦੀ 40 50 ਸਾਲ ਹੈ ਰਣਜੀਤ ਸਿੰਘ ਦੀ ਇਹ ਚ 66 ਸਾਲ ਵਿਖਾਈ ਗਈ ਹੈ ਫਿਰ ਇੱਕ ਬੱਚੇ ਦੀ ਵੋਟ ਚਾ ਦੋਚ ਵੀ ਦਰਜ ਆ ਮਾਪਿਓ ਵੀ ਇਹਦੇ ਦੋਚ ਆ ਤੇ ਹੁਣ ਜਿਹੜੀ ਕੱਟ ਕੇ ਆਦੀ ਵੋਟ ਚਾਰਚ ਵੀ ਪਾਤੀ ਤੁਹਾਡੇ ਕਹਿੰਦਾ ਮਤਲਬ ਕਿ ਇੱਕ ਵਿਅਕਤੀ ਦੀਆਂ ਦੋ ਵਾੜਾਂ ਚ ਵੋਟਾਂ ਕਾ ਦੋ ਵਾੜਾਂ ਚ ਵੋਟਾਂ ਵੀ ਦੋ ਚ ਵੀ ਮੌਜੂਦ ਆ ਤੇ ਚਾਰ ਚ ਵੀ ਪਾਤੀਆਂ ਨੇ ਨਾਲੇ ਦੋ ਦੋ ਥਾਈਂ ਵੋਟ ਏ ਏਕੇ ਕੇ ਬੱਚੇ ਦੀ ਇਹਨਾਂ ਨੇ ਇੰਨੀ ਤਾਂ ਲੀ ਕੀਤੀ ਆ ਇਹਨਾਂ ਨੂੰ ਇਹ ਵੀ ਨਹੀਂ ਸਮਝਾਈ ਵੀ ਇੱਕ ਵਾੜ ਚ ਹੀ ਰਹਿੰਦੀ ਏ ਇਹਨਾਂ ਨੇ ਇੱਕ ਇੱਕੋ ਬੱਚੇ ਦੀਆਂ ਵੋਟਾਂ ਦੋ ਦੋ ਵਾੜਾਂ ਚ ਪਾਤੀਆਂ ਨੇ ਜਿਵੇਂ ਦੀ ਦੱਸਿਆ ਸੀ ਕਿ ਛੋਟੇ ਬੱਚੇ ਦੀਆਂ ਮੋਟਾਂ ਬਣਾਈਆਂ ਗਈਆਂ ਤੁਹਾਡੇ ਕੋਲ ਐਵੀਡੈਂਸ ਹੈ ਉਹਨਾਂ ਦੇ ਬਿਲਕੁਲ ਜੀ ਬੱਚਿਆਂ ਦੇ ਸਾਡੇ ਕੋਲ ਜਨਮ ਸਰਟੀਫਿਕੇਟ ਹੈਗੇ ਸਾਰਾ ਕੁਝ ਹੈਗਾ ਜੀ ਅਹੀਂ ਵਾਰ-ਵਾਰ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਪ੍ਰੈਸ ਕੀਤੀ ਆ ਐਜ ਇਨਸਾਬ ਨੂੰ ਵੀ ਕੀਤੀ ਆ ਵੀਡੀਓ ਵੀ ਐਸਾਬ ਨੂੰ ਵੀ ਕੀਤੀ ਆ ਸਾਰਿਆਂ ਨੂੰ ਕੀਤੀ ਆ ਪਰ ਕੋਈ ਸੁਣਵਾਈ ਨਹੀਂ ਨਾ ਸਾਨੂੰ ਕੋਈ ਆਂਦਾ ਕੋਈ ਨਹੀਂ ਕੋਈ ਨਹੀਂ ਕਰਦੇ ਕਰਦੇ ਜੀ ਕੁਝ ਨਹੀਂ ਹੋਣਾ ਜੀ ਕਰਦੇ ਕਰਦੇ ਅਫਸਰ ਤਾਂ ਬੋਂਗਲੋਂ ਤੋਂ ਮਿੱਟੀ ਝੜੀ ਜਾਂਦੇ ਜੀ ਕੀ ਕਰ ਸਕਦਾ ਕਾਰਨ ਹੋ ਸਕਦਾ ਪੈ ਪੂਏ ਖਾਦੇ ਹੋਣਗੇ ਇਹਨਾਂ ਨੇ ਹੋ ਰਿਹਾ ਹੋਏ ਕਾਰਨ ਹੋ ਸਕਦਾ ਐਂ ਤੇ ਇਹਨੇ ਸਾਨੂੰ ਇਨਸਾਫ ਦਿਓ ਜਿਹੜੀਆਂ ਵੋਟਾਂ ਜਾਇਜ਼ ਆ ਉਹ ਬਿਲਕੁਲ ਰਹਿਣੀਆਂ ਚਾਹੀਦੀਆਂ ਜਿਹੜੀਆਂ ਨਜਾਇਜ਼ ਬਣੀਆਂ ਉਹ ਕਟੀਆਂ ਜਾਣੀਆਂ ਚਾਹੀਦੀਆਂ ਕੀ ਲੱਗਦਾ ਕਿ ਕਿਉਂ ਉਹਨਾਂ ਨੇ ਜੜੀਆਂ ਨੇ ਇਹ ਨਜਾਇਜ਼ ਵੋਟਾਂ ਬਣਾਈਆਂ ਉਹ ਵੇਖੋ ਜੀ ਮੌਜੂਦਾ ਸਰਪੰਚ ਹੀ ਸੈਕਟਰੀ ਜਿਹਦੇ ਨਾਲ ਹੈ ਸੈਕਟਰੀ ਨਾਲ ਰਲ ਕੇ ਉਹਨਾਂ ਗਲਤ ਵੋਟਾਂ ਬਣਾ ਲੀਆਂ ਕੀ ਮੰਗ ਕਰਦੇ ਹੁੰਦੇ ਮੰਗੇ ਉਹ ਕਰਦੇ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਸਾਡੇ ਨਾਲ ਧੱਕਾ ਹੁੰਦਿਆ ਲੱਗਦਾ ਕਿ ਜੇਕਰ ਇਹ ਵੋਟਾਂ ਕੱਟੀਆਂ ਵਾਲੀਆਂ ਤਾਂ ਜਿਸ ਦਿਨ ਇਲੈਕਸ਼ਨ ਹੈ ਉਸ ਦਿਨ ਕੋਈ ਆਪਸ ਤੇ ਵਿੱਚ ਤੋੜ ਵੇਖੋ ਜੀ ਜੇ ਹੁਣ ਮੰਨ ਲਓ ਕੋਈ ਬਾਹਰੋਂ ਪਿੰਡੋਂ ਕੋਟ ਪਾਉਣ ਹੁੰਦਾ ਤੇ ਕਿਸੇ ਨਜਾਇਜ਼ ਵੋਟ ਨਾ ਪੈਂਦੇਣੀ ਤੇ ਨਾ ਹੀ ਇਹੀਂ ਤੇ ਇਤੋਂ ਤੱਕ ਫੈਸਲਾ ਕੀਤਾ ਭਾਵੇਂ ਜੋ ਮਰਜ਼ੀ ਹੋ ਜੇ ਉਹ ਰਹੀ ਨਾਜਾਇਜ਼ ਨਹੀਂ ਪੈਂਦੀ ਜੇ ਇਹਦੇ ਸਰਕਾਰ ਮੁਲਾਜ਼ਮ ਪ੍ਰਸ਼ਾਸਨ ਡੱਕ ਲੂਗਾ ਠੀਕ ਐ ਨਹੀਂ ਤੇ ਪਿੰਡ ਵਾਸੀ ਆਪਣੇ ਤੌਰ ਤੇ ਫਿਰ ਡੱਕਣਗੇ ਤੇ ਜਦੋਂ ਡੱਕਣਗੇ ਫਿਰ ਝਗੜਾ ਤੇ ਹੋਣਾ ਹੀ ਹੋਣਾ ਜੀ ਪੁਲਿਸ ਨੂੰ ਕੋਈ ਦਰਖਾਸਤ ਦਿੱਤੀ ਇਹਦੇ ਬਾਰੇ ਨਹੀਂ ਪੁਲਿਸ ਨੂੰ ਅਜੇ ਕੋਈ ਨਹੀਂ ਦਿੱਤੀ ਅੱਜ ਅਸੀਂ ਬਣਾਇਆ ਵਾ ਕਿ ਪੁਲਿਸ ਨੂੰ ਵੀ ਦਰਖਾਸਤ ਦੇਵਾਂਗੇ ਜੀ ਜੀਰ ਜੀ ਮੇਰਾ ਨਾਮ ਮਹਿਲ ਸਿੰਘ ਆ ਪਿੰਡ ਮੇਰਾ ਕਮੀਰਪੁਰਾ ਤਹਿਸੀਲ ਇਹ ਨਾਲਾ ਜ਼ਿਲ੍ਹਾ ਅੰਮ੍ਰਿਤਸਰ ਆ ਕੀ ਮਾਮਲਾ ਮੇਰੇ ਪਿੰਡ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੀ ਗਰਬੜੀ ਮਚਾਈ ਜਾ ਰਹੀ ਆ ਰਿਸ਼ਪਾਲ ਸਿੰਘ ਪਲਵਿੰਦਰ ਕੌਰ ਗਰਨਾਮ ਸ ਪਲਵੰਤ ਕੌਰ ਦਾ 99 ਹੈ ਇਹਦੀ ਸਰਪੰਚ ਦਾ ਇਹਦੀ ਜਿਹੜੀ ਰੈਸ਼ ਆ ਮੀਰਾ ਕੋਟ ਆ ਇਹਦੀਆਂ ਗਲਤ ਤਰੀਕੇ ਨਾਲ ਵੋਟਾਂ ਮੇਰੇ ਪਿੰਡ ਦੇ ਵਿੱਚ ਬਣਾਈਆਂ ਜਾ ਰਹੀਆਂ ਜੋ ਇਹ ਬੰਦੇ ਦੇ ਉੱਤੇ ਪਹਿਲਾਂ ਵੀ ਐਫ ਆਈ ਆਰ ਵੀ ਦਰਜ ਹੋਈ ਹੈ ਕੋਈ ਗਲਤ ਕੇਸ ਪਏ ਨੇ ਕਿ ਗਲਤ ਡਰੈਸ ਲਾ ਕੇ ਇਹ ਮੇਰੇ ਪਿੰਡ ਦੇ ਵਿੱਚ ਵੋਟਾਂ ਬਣਾਈਆਂ ਜਾ ਰਿਆ ਤੇ ਮੈਂ ਇਹਦੀ ਜਾਂਚ ਚਾਹੁੰਦਾ ਵੀ ਚੰਗੀ ਤਰ੍ਹਾਂ ਹੋਣੀ ਚਾਹੀਦੀ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਇਹਦੇ ਬਾਰੇ ਤੱਕ ਇਹਨੂੰ ਲੈਕਚੀ ਦਿੱਤੀ ਯਾਰ ਹਾਂਜੀ ਅਸੀਂ ਐਪਲੀਕੇਸ਼ਨਾਂ ਬਹੁਤ ਦੇ ਚੁੱਕੇ ਹਾਂ ਐਸ ਜੀਮ ਸਾਹਿਬ ਨੂੰ ਦੇ ਚੁੱਕੇ ਹਾਂ ਬੀਡੀਪੀਓ ਸਾਹਿਬ ਨੂੰ ਵੀ ਕਿਉਂ ਕਿਉਂ ਕਮਿਸ਼ਨ ਸਾਹਿਬ ਨੂੰ ਵੀ ਠੀਕ ਹੈ ਕਾਰਵਾਈ ਹੋ ਰਹੀ ਸਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਕੋਈ ਦਸਤਾਵੇਜ਼ ਹਾਂ ਕੀ ਮੰਗ ਕਰਦੇ ਆਹੀਂ ਇਹੋ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਕੁਲਵੰਤ ਕੌਰ ਜਿਹੜੀ ਆ ਤੇ ਹਨੇਕ ਸਿੰਘ ਸੈਕਟਰੀ ਆ ਇਹਨਾਂ ਤੇ ਕੋਈ ਆਪਸੀ ਪੈਸੇ ਦੇ ਲੈਣ ਦੇ ਦਾ ਸਬੰਧ ਹੈ ਜੇ ਸਾਨੂੰ ਕੋਈ ਇਨਸਾਫ ਨਹੀਂ ਦਿੰਦੇ ਅਜੇ ਤੱਕ ਜਿਹੜੇ ਮੇਰੇ ਤੋਂ ਪਹਿਲੇ ਸੀਗੇ ਈਆਰਓ ਸਾਹਿਬਾਨ ਇਹ ਉਹਨਾਂ ਵੱਲੋਂ ਫਾਈਨਲ ਕੀਤੀ ਗਈ ਕਿਉਂਕਿ ਜਦੋਂ ਅਸੀਂ 4 9 ਨੂੰ ਪ੍ਰਕਾਸ਼ਨਾ ਕਰ ਦਿੱਤੀ ਪੂਰੀ ਜਿਹੀ ਰਿਪੋਰਟ ਲੈ ਕੇ ਪ੍ਰਕਾਸ਼ਨਾ ਹੁੰਦੀ ਹੈ ਫਾਰਮ 1 2 3 ਤੇ ਓਬਜੈਕਸ਼ਨ ਲੈ ਕੇ ਜੀ ਉਹਦੇ ਅਕੋਰਡਿੰਗਲੀ ਅਗਰ ਕੋਈ ਗਲਤ ਵੋਟ ਹੈ ਜੇ ਤੁਸੀਂ ਕਹਿ ਰਹੇ ਹੋ ਉਹਦੇ ਤੇ ਪ੍ਰੋਪਰ ਇਨਕੁਆਇਰੀ ਕਰਕੇ ਉਹਨੂੰ ਡਿਲੀਟ ਕਰਤਾ ਜਾਏਗਾ ਉਸ ਤੋਂ ਪਹਿਲਾਂ ਪਹਿਲਾਂ ਸਿਰ ਉਹਨਾਂ ਕਹਿ ਗਏ ਕਿ ਸਾਡੇ ਕੋਲ ਐਵੀਡੈਂਸ ਹੈਗੀ ਆ ਕਿ ਉਹ ਅਡਲਟ ਨਹੀਂ ਹੈਗੇ ਤਾਂ ਉਹਨਾਂ ਦੇ ਜਿਵੇਂ ਵੋਟਸ ਬੁਲਾਈਆਂ ਗਈਆਂ ਨੇ ਉਹਨੇ ਇਹ ਵੀ ਕਿਹਾ ਕਿ ਜਿਹੜੇ ਸੈਕਟਰੀ ਨੇ ਉਹਨਾਂ ਦੀ ਮਿਲਿਗੁਲ ਨਾਮਨਾ ਮਿਲ ਗਈ ਹੈ। ਮੈਂ ਉਹ ਹੀ ਕਹ ਰਿਹਾ ਜੀ ਦੈਟਸ ਅ ਪਾਰਟ ਆਫ ਇਨਕੁਆਰੀ। ਉਹ ਇਨਕੁਆਰੀ ਕਰਕੇ ਜੇ ਹੈਗਾ ਸਾਡੇ ਨੋਟਿਸ 'ਚ ਲਿਆਓ ਤਾਂ ਜੋ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਸਕੀਏ। ਉਸ ਤੋਂ ਇਲਾਵਾ ਉਹ ਦੂਜੀ ਪੈਜੰਟ ਦਾ ਕਾਰਵਾਈ ਹੋਏਗੀ। ਬਿਲਕੁਲ ਹੋਏਗੀ ਜੀ ਐਸ ਕਾਨੂੰਨ ਹੁਤਾ। ਇੱਕ ਹੋਰ ਇਲਜ਼ਾਮ ਲਗਾਇਆ ਕਿ ਜਿਹੜਾ ਇੱਕ ਵਿਅਕਤੀ ਦੀਆਂ ਦੋ ਰੋਟਾ ਦੇ ਵਿੱਚ ਰੋਟਾ ਨਹੀਂ ਲੱਗੀਆਂ। ਨੇ ਦੇਖੋ ਇਹ ਤਾਂ ਜਿਹੜੀ ਡੁਪਲੀਕੇਟ ਵੋਟਸ ਬਣਦੀ ਹੈ ਨਾ ਇਹ ਤਾਂ ਪਹਿਲੀ ਗੱਲ ਤਾਂ ਗਲਤ ਹੈ ਪਰ ਉਹਦੇ ਵਿੱਚ ਜਿਹੜਾ ਆਪਣੇ ਸਰਕਾਰ ਦਾ ਇੱਕ ਇਲੈਕਸ਼ਨ ਕਮਿਸ਼ਨ ਦਾ ਡੀਐਸਸੀ ਜਿਹਨੂੰ ਅਸੀਂ ਕਹਿੰਦੇ ਆ ਡੁਪਲੀਕੇਟ ਜਿਹੜਾ ਹੁੰਦਾ ਉਹ ਆਇਡੈਂਟੀਫਾਈ ਵੈਸੇ ਹੀ ਹੋ ਜਾਂਦਾ ਇਸ ਤਰ੍ਹਾਂ ਦੋ ਵੋਟਾਂ ਬਣ ਨਹੀਂ ਸਕਦੀ ਜੇ ਆਇਡੈਂਟੀਫਾਈ ਹੁੰਦਾ ਫੋਟੋ ਵੀ ਅਗਰ ਮੇ ਸਿਮਿਲਰ ਹੈ ਤਾਂ ਵੀ ਉਹ ਡੀਐਸਸੀ ਪੀਐਸਸੀ ਚ ਆਏਗਾ ਇਹ ਉਹ ਡਿਲੀਟ ਹੋ ਜਾਏਗੀ ਜੇ ਅਗਰ ਕੋਈ ਹੈਗਾ ਤਾਂ ਉਹ ਵੀ ਸਾਡੇ ਅੰਦਰ ਲਾਓ ਜੇਕਰ ਜਾਣਬੁੱਝ ਕੇ ਬਣਾਈ ਗਈ ਹੋਵੇਗੀ ਇਸ ਖਿਲਾਫ ਮੈਂ ਉਹ ਕਹਾਂ ਜੇ ਮੰਨ ਲਓ ਅਗਰ ਗਲਤ ਬਣਾ ਦਿੱਤੀ ਕਿਸੇ ਨੇ ਸਪੋਜ਼ ਪਹਿਲੀ ਗੱਲ ਤਾਂ ਬੰਨਣੀ ਨਹੀਂ ਚਾਹੀਦੀ ਜੇ ਹੈਗੇ ਸਾਡੇ ਧਿਆਨ ਚ ਲਿਆਓ ਸੋ ਦਟ ਅਸੀਂ ਹੁਣ ਉਹਨੂੰ ਠੀਕ ਤਾਂ ਕਰੀਏ ਫਿਰ ਉਸ ਤੇ ਜਿਹੜੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਏ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਮੈਂ ਦੱਸਣਾ ਚਾਹੁੰਦਾ ਜੀ ਜਿਹੜੀ ਕਮੀਰਪੁਰ ਦੀ ਇੱਕ ਕੰਪਲੇਂਟ ਸਾਨੂੰ ਐਸਟੀਐਮ ਸਾਹਿਬ ਵੱਲੋਂ ਆਈ ਆ ਜਿਹਦੇ ਵਿੱਚ ਆਪਣਾ ਕੰਪਲੇਂਟ ਕੀ ਦੱਸਿਆ ਗਿਆ ਆ ਕਿ ਆਪਣਾ ਕਮੀਰਪੁਰ ਦੇ ਵਿੱਚ ਗੁਰਵਿੰਦਰ ਸਿੰਘ ਪੁੱਤਰ ਸੁਭਾ ਸਿੰਘ ਹੋਣਾ ਨੇ ਇੱਕ ਕੰਪਲੇਂਟ ਦਿੱਤੀ ਆ ਵੀ 1 ਤੇ 18 ਸਾਲ ਤੋਂ ਘੱਟ ਉਮਰ ਦੀਆਂ ਵੋਟਾਂ ਬਣੀਆਂ ਨੇ ਤੇ ਦੂਸਰੀਆਂ ਕੁਝ ਵੱਡਾਂ ਨੂੰ ਛੇੜਛਾੜ ਨਹੀਂ ਕਰਕੇ ਤੇ ਵੋਟਾਂ ਜਿਹੜੀਆਂ ਨੇ ਸੱਜੇ ਕੰਪੀ ਕੀਤੀਆਂ ਗਈਆਂ ਨੇ ਇਸ ਰਿਗਾਰਡਿੰਗ ਜਿਹੜੀ ਵੈਰੀਫਿਕੇਸ਼ਨ ਪੰਚਾਇਤ ਸੈਕਟਰੀ ਕੋਲ ਕਰਵਾਈ ਗਈ ਹੈ ਜੀ ਪੰਚਾਇਤ ਸਕੀ ਨੇ ਇਹਦੇ ਵਿੱਚ ਸਾਨੂੰ ਜਿਹੜੀ ਲਿਖਤੀ ਰਿਪੋਰਟ ਦਿੱਤੀ ਆ ਉਹਦੇ ਵਿੱਚ ਇਹ ਦੱਸਿਆ ਗਿਆ ਵੀ ਜਿਹੜਾ ਇੱਕ ਤੇ ਲੜੀ ਨੰਬਰ ਫਸਦਾ ਜਿਹੜਾ ਹੈਗਾ ਵੋਟ ਨੰਬਰ 30 ਹੈ ਵਾਰਡ ਨੰਬਰ 5 ਦੇ ਵਿੱਚ ਰਿਸ਼ਪਾਲ ਸਿੰਘ ਹਰੀ ਸਿੰਘ ਵਾਲੀ ਆ ਜਿਹੇ ਜੋ ਉਹਨਾਂ ਨੇ ਕਿਹਾ ਗਿਆ ਜੀ ਕਮੀਰਪੁਰੇ ਦੇ ਵਿੱਚ ਮੌਜੂਦ ਨਹੀਂ ਹੈ ਜੋ ਜੋ ਫੈਕਟ ਸਾਨੂੰ ਪੰਚਾਇਤ ਕੱਤਰ ਵੱਲੋਂ ਦੱਸਿਆ ਗਿਆ ਆ ਜਿਸ ਵਿੱਚ ਉਹਨੇ ਇੱਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਇੱਕ ਰਿਕਾਰਡ ਲਾਇਆ ਹੋਇਆ ਜਿਹਦੇ ਵਿੱਚ ਉਹ ਬੰਦੇ ਦੀ ਵੋਟ ਅਡਜਸਟ ਕਰਦੀ ਹੈ ਕਮੀਰਪੁਰੇ ਦੇ ਵਿੱਚ ਪੰਚੇਤਾਂ ਦੀ ਜਿਹੜੀ ਵੋਟਰ ਸੂਚੀ ਤਿਆਰ ਕੀਤੀ ਜਾਂਦੀ ਹੈ ਉਹ ਵਿਧਾਨ ਸਭਾ ਦੀ ਵੋਟਰ ਸੂਚੀ ਨੂੰ ਬੇਸ ਲੈ ਕੇ ਕੀਤੀ ਜਾਂਦੀ ਹੈ ਜੋ ਵਿਧਾਨ ਸਭਾ ਦੀ ਵੋਟਰ ਸੂਚੀ ਦੇ ਵਿੱਚ ਵੋਟਾਂ ਹੁੰਦੀਆਂ ਨੇ ਉਹੀ ਪੰਚਾਇਤ ਦੇ ਵਿੱਚ ਬੂਥ ਵਾਈਜ਼ ਕਰਕੇ ਜਿਹੜੀਆਂ ਉਹ ਐਡ ਕੀਤੀਆਂ ਜਾਂਦੀਆਂ ਨੇ ਫਸਟ ਨੰਬਰ ਸੈਕਿੰਡ ਨੰਬਰ ਤੇ ਆ ਜਿਹੜਾ ਇੱਕ 18 ਸਾਲ ਦੀਆਂ ਆਈ ਸੀ ਜੀ ਇੱਕ ਦੋ ਡਾਕੂਮੈਂਟ ਆਏ ਸੀਗੀ 18 ਸਾਲ ਤੋਂ ਘੱਟ ਨੇ ਉਹਨਾਂ ਦੀ ਇੱਕ ਰਿਪੋਰਟ ਕੀਤੀ ਗਈ ਹੈ ਵੀ ਦੋ ਵੋਟਾਂ ਦੇ ਜਿਹੜੇ ਪੜਤਾਲ ਦੇ ਦੌਰਾਨ ਜੇਕਰ ਜਨਮ ਸਰਟੀਫਿਕੇਟ ਦਾ ਆਇਆ ਸੀ ਕਾਧਾਰ ਕਾਰਡ ਆਇਆ ਇਹਦੇ ਵਿੱਚ ਸਾਨੂੰ ਇਹ ਉਹਦਾ ਹੋਲੋਗ੍ਰਾਮ ਨਹੀਂ ਮਿਲਿਆ ਜਿਸ ਦਾ ਜਿਸ ਤੋਂ ਸਾਨੂੰ ਜਾਪਦਾ ਆ ਕਿ ਇਹ ਜਿਹੜਾ ਸਰਟੀਫਿਕੇਟ オリジナル ਨਹੀਂ ਸਾਡੇ ਕੋਲ ਹੈਗਾ ਤੇ ਇਸ ਕਰਕੇ ਅਸੀਂ ਇਸ ਤੇ ਕੋਈ ਵੀ ਗਾਰਵਾਈ ਨਹੀਂ ਕਰਨੀ ਹੈ ਦੋ ਵਟਾ ਅਸੀਂ ਸ਼ੱਕੀ ਤੌਰ ਤੇ ਪਾਈਆਂ ਤੇ ਅਸੀਂ ਐਸ.ਐਮ. ਸਾਹਿਬ ਨੂੰ ਵੀ ਇਹ ਆਪਣੀ ਰਿਪੋਰਟ ਵਿੱਚ ਦੱਸਿਆ ਹੋਇਆ ਹੈ ਕਿ ਜਿਹੜੀਆਂ ਦੋ ਵੋਟਾਂ ਨੇ ਤੇ ਜਿਹੜੇ ਡਾਕੂਮੈਂਟ ਹੈ ਉਹ ਦਸਤਾਵੇਜ਼ ਦੀ অথੋਰੀਟੇਸ਼ਨ ਜਿਹੜੀ ਆ ਉਹ ਸਹੀ ਨਹੀਂ ਹੈਗੀ ਠੀਕ ਹੈ ਜੀ 3 ਨੰਬਰ ਤੇ ਜਿਹੜੀਆਂ ਦੂਸਰੀਆਂ ਵੋਟਾਂ ਨੇ ਵੋਟ ਨੰਬਰ 39 ਆ 46 ਆ 47 48 ਤੇ 50 ਇਨਾਂ ਦੇ ਜਿਹੜੇ ਜੋ ਪ੍ਰੂਫ ਲੱਗੇ ਆ ਜੀ ਜਿਹੜੇ ਬਰਥ ਸਰਟੀਫਿਕੇਟ ਲੱਗੇ ਆ ਜਾਂ ਵਿਧਾਨ ਸਭਾ ਦੀਆਂ ਵੋਟਰ ਸੂਚੀਆਂ ਵਿੱਚ ਇਹਨਾਂ ਦੇ ਆਈ ਕਾਰਡ ਲੱਗੇ ਆ ਕਿਉਂਕਿ ਆਲਰੇਡੀ ਸਾਰੇ ਹੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਵੋਟਰ ਸੂਚੀ ਵਿਧਾਨ ਸਭਾ ਦੀ ਵੋਟਰ ਸੂਚੀ ਵਿੱਚ ਐਗਜ਼ਿਸਟ ਬੰਦੇ ਕਰਦੇ ਨੇ ਵਿਧਾਨ ਸਭਾ ਦੀ ਵੋਟਰ ਸੂਚੀ ਦੀ ਜਿਹੜੀ ਆ ਵੈਰੀਫਿਕੇਸ਼ਨ ਆ ਉਹ ਬੀ ਐਲਓ ਦੁਆਰਾ ਕੀਤੀ ਜਾਂਦੀ ਹੈ ਬੀ ਐਲਓ ਦੀ ਵੈਰੀਫਿਕੇਸ਼ਨ ਤੋਂ ਬਾਅਦ ਹੀ ਇਹ ਵੋਟਾ ਮੰਗਣੀ ਆ ਪੰਚਾਇਤ ਪੱਧਰ ਤੇ ਜਿਹੜੀ ਆ ਕੋਈ ਵੀ ਵੋਟਰ ਸੂਚੀ ਜਿਹੜੀ ਜਾਂ ਵੋਟਾਂ ਜਿਹੜੀਆਂ ਨੇ ਉਹ ਸਿਰਫ ਸਪਲੀਮੈਂਟ ਹੋਣ ਵੋਟਾਂ ਬਣਾਈਆਂ ਜਾਣਗ ਜਾਰੀਆਂ ਸੀ ਜਿਹੜੀਆਂ 308224 ਤੱਕ 18 ਸਾਲ ਦੀ ਉਮਰ ਜਿਹੜੀ ਉਹ ਪੂਰੀ ਕਰ ਰਿਆ ਬੰਦਾ ਇਸ ਜੀ ਸਰ ਜਿਹੜੀਆਂ ਤੁਸੀਂ ਕਹਿ ਰਹੇ ਕਿ ਦੋ ਵੋਟਾਂ ਜਿਹੜੀਆਂ ਨੇ ਉਹ ਨਹੀਂ ਬਣਣਗੀਆਂ ਲੜਗੀਆਂ ਜੀ ਸਰ ਜਿਨੇ ਅਪਲਾਈ ਕੀਤਾ ਉਹ ਸਲਾਫੀ ਕੋਈ ਕਾਰਵਾਈ ਕੀਤੀ ਜਾਵੇ ਡੈਫੀਨੇਟਲੀ ਹੈ ਜੀ ਉਹ ਆਪਾਂ ਐਸ.ਸੀ.ਐਮ ਸਾਹਿਬ ਨੂੰ ਇਹ ਆਪਣੀ ਰਿਪੋਰਟ ਦੇ ਵਿੱਚ ਲਿਖ ਕੇ ਅਸੀਂ ਭੇਜ ਚੁੱਕਾ ਤੇ ਵੀ ਜਿਹੜੀ ਇਹ ਡਾਕੂਮੈਂਟ ਆਈ ਹੈ ਇਹ ਗਲਤ ਹੈ ਇਹਨੇ ਤੇ ਪਹਿਲੇ ਨੰਬਰ ਤੇ ਤੇ ਵੋਟਾਂ ਬਣਨ ਚੋਗ ਨਹੀਂ ਹੈਗੀਆਂ ਕਿਵੇਂ ਦੀ ਕਾਰਵਾਈ ਕੀਤੀ ਗਈ ਜੋ ਐਸ ਪਰ ਰੂਲ ਹੈ ਜੀ ਉਹ ਅਸੀਂ ਪ੍ਰਪੋਜ਼ ਕਰਾਂਗੇ ਜੀ ਉਹਨਾਂ ਨੂੰ ਸੈਕਿੰਡ ਨੰਬਰ ਤੇ ਇੱਕ ਹੋ ਰਿਹਾ ਜੀ ਜਿਹੜਾ ਇਤਰਾਜ਼ ਕਰਤਾ ਨੇ ਇੱਕ ਵੋਟਾ ਸ਼ਿਫਟ ਹੁੰਦਾ ਇਤਰਾਜ਼ ਲਾਇਆ ਉਸ ਵਿੱਚ ਨਾ ਐਸਟੀਐਮ ਸਾਹਿਬ ਨੇ ਆਪਣਾ ਕਲੇਮ ਤੇ ਆਬਜੈਕਸ਼ਨ ਵਿੱਚ ਇੱਕ ਆਰਡਰ ਪਾਸ ਕੀਤਾ ਸੀ ਐਸ ਪਰ ਐਸਟੀਐਮ ਸਾਹਿਬ ਦੇ ਆਰਡਰ ਹੀ ਮੁਤਾਬਿਕ ਹੀ ਉਹਨਾਂ ਦੀ ਵਾਰਡ ਮੰਡੀ ਦੇ ਜਦੋਂ ਕਲੇਮ ਤੇ ਆਬਜੈਕਸ਼ਨ ਸੁਣੇ ਗਏ ਸੀ ਉਸ ਤੋਂ ਬਾਅਦ ਹੀ ਇਹ ਵੋਟਾਂ ਜਿਹੜੀਆਂ ਸ਼ਿਫਟ ਹੋਈਆਂ ਸੀ ਉਹਨਾਂ ਉਸ ਮੁਤਾਬਕ ਹੀ ਕੀਤੀਆਂ ਉਸ ਤੋਂ ਇਲਾਵਾ ਜਿਹੜੀ ਆ ਉਹ ਬਾਅਦ ਵਿੱਚ ਕੋਈ ਵੀ ਵਾਰਡ ਮੰਡੀ ਦੇ ਵਿੱਚ ਚੇਂਜਸ ਨਹੀਂ ਕੀਤੀ। ਪਰ ਉਹਨਾਂ ਦਾ ਇੱਕ ਦੋਸ਼ ਏ ਵੀ ਸੀ ਕਿ ਇੱਕ ਵਿਅਕਤੀ ਦੀਆਂ ਵੱਖ-ਵੱਖ ਵਾਡਾਂ ਵਿੱਚ ਦੋ ਵੋਟਾਂ ਨੇ। ਜੀ। ਉਹ ਉਹ ਮੈਂ ਹੁਣ ਤੁਸੀਂ ਮੇਰੇ ਹੋਂਦਾਂ ਵਿੱਚ ਲਿਆਂਦਾ ਉਹ ਮੈਂ ਚੈੱਕ ਕਰ ਲਵਾਂ ਕਿੱਥੇ ਹੋਏਗੀ ਇੱਕ ਵਾਰਡ ਦੇ ਵਿੱਚ ਉਹ ਅਸੀਂ ਉਹਨੂੰ ਸਾਧ ਕੇ ਪੁੱਛਾਂਗੇ ਜੀ ਉਹ ਬੰਦਾ ਇੱਕ ਜਗ੍ਹਾ ਹੀ ਵੋਟ ਕਾਸਟ ਕਰਦਾ ਇੱਕ ਜਿਹੜੀ ਵੋਟ ਹੈ ਉਹ ਡਿਲੀਟ ਹੋਵੇਗੀ। ਸਿਰ ਬੰਦਾ ਕੀ ਕਰਦਾ। ਅ ਕੁਝ ਕਹਿ ਸਕਦੇ ਆ ਜੀ ਉਹ ਕੋਲ ਕਲੈਰੀਕਲੀ ਹੋ ਸਕਦੀ ਹੈ ਹੋਰ ਤੇ ਇਹਦੇ ਵਿੱਚ ਕੋਈ ਦੋ ਵੋਟਾਂ ਦੇ ਪੋਲ ਨਹੀਂ ਹੋ ਸਕਦੀਆਂ ਜੀ। ਸਰ ਇਹ ਕੋਈ ਜਵਰਤ ਤਿੰਨ ਅਜਿਹੇ ਆਦਮੀ ਜਿਹੜੇ ਉੱਥੇ ਲੋਕ ਸਭਾ ਦੀ ਚੋਣ ਵੀ ਚੋਣ ਦਾ ਵੋਟ ਪੋਲ ਕੀਤੀ ਹੈ ਇੱਕ ਸਾਫ ਦਾ ਸਰਪੰਚ ਮੈਲਾ ਸੀ ਉਹਦੀ ਵੋਟ ਸ਼ਰਾਰਤੀ ਢੰਗ ਨਾਲ ਕੱਟ ਦਿੱਤੀ ਗਈ ਹੈ ਔਰ ਦੋ ਮੀਆਂ ਵੀ ਵੀ ਹੋਰ ਨੇ ਜਿਨ੍ਹਾਂ ਦੀ ਵੋਟਾਂ ਕੱਟ ਦਿੱਤੀਆਂ ਜਿਨ੍ਹਾਂ ਦੀਆਂ ਮੈਂ ਉਹੀ ਪਹਿਲਾਂ ਕਹਿ ਰਿਹਾ ਸੀ ਜਿਨ੍ਹਾਂ ਦੀ ਕਿਸੇ ਦੀ ਵੋਟ ਕਿਸੇ ਕਾਰਨ ਕਰਨ ਰਹਿ ਗਈ ਹੈ ਉਹ ਆਪਣਾ ਫਾਰਮ ਨੰਬਰ 1 ਭਰ ਕੇ ਐਸ ਸੀ ਐਮ ਸਾਹਿਬ ਨੂੰ ਇੱਕ ਅਪਲੀਕੇਸ਼ਨ ਦੇ ਸਕਦਾ ਉਹਨਾਂ ਦੀ ਵੋਟ ਜਿਹੜੀ ਹੈ ਉਹ ਐਡ ਹੋ ਸਕਦੀ ਹੈ ਜੀ ਸਪਲੀਮੈਂਟ ਵੋਟ ਵਿੱਚ ਇਲੈਕਸ਼ਨ ਤੋਂ ਪਹਿਲਾਂ ਹੋ ਜਾਏਗੀ ਹੋ ਜਾਏਗੀ ਜੀ ਥੈਂਕ ਯੂ